ਪੰਜਾਬ ਦੇ ਸਾਬਕਾ ਰਾਜਪਾਲ banwari lal purohit ਆਖਿਰਕਾਰ ਅਸਤੀਫਾ ਕਿਉਂ ਦੇ ਗਏ, ਇਹ ਸਵਾਲ ਅਜੇ ਤੱਕ ਬਰਕਰਾਰ ਹੈ। ਭਾਵੇਂ ਕਿ ਇੱਕ ਪਾਸੇ ਕਿਰਨ ਬੇਦੀ ਦੇ ਨਵੇਂ ਰਾਜਪਾਲ ਲਗਾਉਣ ਬਾਬਤ ਚਰਚਾਵਾਂ ਚੱਲਦੀਆਂ ਪਈਆਂ ਨੇ, ਪਰ ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਇਹੀ ਗੁੱਥੀ ਨਹੀਂ ਸੁਲਝ ਸਕੀ ਕਿ ਆਖਿਰਕਾਰ ਅਮਿਤ ਸ਼ਾਹ, ਜਿਹੜੇ ਕਿ ਕੇਂਦਰੀ ਗ੍ਰਹਿ ਮੰਤਰੀ ਨੇ, ਉਹਨਾਂ ਨੂੰ ਮਿਲਣ ਤੋਂ ਬਾਅਦ ਆਖਿਰ ਇਹ ਅਸਤੀਫਾ ਰਾਜਪਾਲ ਅਚਾਨਕ ਕਿਉਂ ਦੇ ਗਏ। ਖੈਰ, ਇਸ ਮਸਲੇ ਨੂੰ ਲੈ ਕੇ ਵੱਖ-ਵੱਖ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ, ਕਿਆਸਰਾਈਆਂ ਲੱਗ ਰਹੀਆਂ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਵਿਸ਼ੇਸ਼ ਤੌਰ ਤੇ ਸਾਹਮਣੇ ਆ ਰਹੀ ਹੈ। ਉਹਨਾਂ ਦੇ ਵਿੱਚ ਇੱਕ ਇਹੋ ਜਿਹੀ ਵਿਚਾਰਧਾਰਾ ਜਿਹੜੀ ਕਹਿੰਦੀ ਹੈ ਕਿ ਮੇਅਰ ਚੋਣਾਂ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਹੋਈਆਂ, ਉਹ ਮੁੱਖ ਕਾਰਨ ਬਣੀਆਂ ਨੇ ਰਾਜਪਾਲ ਦੇ ਅਚਾਨਕ ਦਿੱਤੇ ਅਸਤੀਫੇ ਦੀ। ਇਦਾਂ ਕਿਉਂ ਕਿਹਾ ਜਾ ਰਿਹਾ, ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਰਾਜਪਾਲ banwari lal purohit ਜਿਹੜੇ ਨੇ, ਉਹ ਨਾ ਸਿਰਫ ਪੰਜਾਬ ਦੇ ਗਵਰਨਰ ਨੇ, ਸਗੋਂ ਚੰਡੀਗੜ੍ਹ ਦੇ ਪ੍ਰਸ਼ਾਸਕ ਵੀ ਨੇ, ਔਰ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਹੋਈਆਂ, ਜਿਸ ਦੇ ਬਾਅਦ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵੱਲੋਂ ਲਗਾਏ ਗਏ। ਭਾਜਪਾ ਦੇ ਉੱਤੇ ਇਲਜ਼ਾਮ ਲੱਗੇ ਨੇ ਔਰ ਸਾਫ਼ ਤੌਰ ਦੇ ਉੱਤੇ ਇੱਕ ਵੀਡੀਓ ਲਗਾਤਾਰ ਨਸ਼ਰ ਕੀਤੀ ਜਾ ਰਹੀ ਸੀ, ਜਿਸ ਵੀਡੀਓ ਦੇ ਵਿੱਚ ਇੱਕ ਪ੍ਰੀਜ਼ਾਈਡਿੰਗ ਅਫਸਰ ਜਿਹੜੇ ਤਾਇਨਾਤ ਕੀਤੇ ਗਏ ਸੀ, ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਸੀ ਕਿ ਉਹ ਭਾਜਪਾ ਦੇ ਵੋਟਰ ਜਿਹੜੇ ਨੇ ਉਹਨਾਂ ਨੂੰ ਤਰਜੀਹ ਦੇ ਰਹੇ ਸੀ, ਭਾਜਪਾ ਦੀਆਂ ਵੋਟਾਂ ਜਿਹੜੀਆਂ ਨੇ ਉਹਨਾਂ ਨੇ ਅਲੱਗਾ ਰੱਖ ਲਈਆਂ ਸੀ ਔਰ ਇਸੇ ਕਰਕੇ ਭਾਜਪਾ ਦਾ ਮੇਅਰ ਜਿਹੜਾ ਉਹ ਬਣਿਆ। ਭਾਜਪਾ ਮੇਅਰ ਚੋਣਾਂ ਦੇ ਵਿੱਚ ਇਸੇ ਵਾਸਤੇ ਜਿੱਤੀ ਹੈ, ਇਹ ਇਲਜ਼ਾਮ ਹੁਣ ਤੱਕ ਲੱਗਦੇ ਆਏ ਨੇ। ਵੀਡੀਓ ਵੀ ਹਰ ਕਿਸੇ ਨੇ ਵੇਖ ਲਈ ਹੈ, ਉਹ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ ਲਗਾਤਾਰ ਸ਼ੇਅਰ ਕਰ ਰਹੇ ਸੀ। ਖਾਸ ਤੌਰ ਦੇ ਉੱਤੇ cm bhagwant mann ਵੱਲੋਂ ਵੀ ਉਹ ਵੀਡੀਓ ਖਾਸ ਤੌਰ ਦੇ ਉੱਤੇ ਸ਼ੇਅਰ ਕੀਤੀ ਗਈ ਔਰ ਸੁਪਰੀਮ ਕੋਰਟ ਵਿੱਚ ਵੀ ਉਸ ਵੀਡੀਓ ਦਾ ਸਹਾਰਾ ਜ਼ਰੂਰ ਲਿਆ ਗਿਆ। ਖੈਰ, ਤੁਹਾਨੂੰ ਇੱਥੇ ਦੱਸ ਦਿੰਦੇ ਆ ਕਿ ਹੁਣ ਇਹ ਕਿਆਸਰਾਈਆਂ ਲੱਗ ਰਹੀਆਂ ਹੈ ਕਿ ਉਹ ਵੀਡੀਓ ਅਤੇ ਇਹ ਸਾਰਾ ਮਾਮਲਾ ਜਿਹੜਾ ਆ ਉਹ ਕਾਰਨ ਬਣੇ ਨੇ ਰਾਜਪਾਲ banwari lal purohit ਜਿਹੜੇ ਨੇ, ਸਾਬਕਾ ਰਾਜਪਾਲ ਨੇ ਜਿਹੜੇ, ਉਹਨਾਂ ਦੇ ਅਸਤੀਫੇ ਦਾ। ਦਰਅਸਲ ਇਸ ਮਾਮਲੇ ਨੂੰ ਲੈ ਕੇ ਚੋਣਾਂ ਦੇ ਵਿੱਚ ਹੁਣ ਜਿਹੜੀ ਚਰਚਾਵਾਂ ਚੱਲ ਰਹੀਆਂ ਨੇ, ਉਹਨਾਂ ਦੇ ਮੱਦੇਨਜ਼ਰ ਰਾਜਪਾਲ banwari lal purohit ਜਿਹੜੇ ਨੇ, ਸਾਬਕਾ ਰਾਜਪਾਲ ਨੇ ਜਿਹੜੇ, ਉਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਕੰਮ ਨਹੀਂ ਲਿਆ, ਇਹ ਇਲਜ਼ਾਮ ਉਹਨਾਂ ਦੇ ਉੱਤੇ ਲਗਾਏ ਜਾ ਰਹੇ ਨੇ। ਇਹਨਾਂ ਕਿਆਸਰਾਈਆਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਆ ਕਿ ਹੋ ਸਕਦਾ ਹੈ ਕਿ ਰਾਜਪਾਲ ਤੋਂ ਖਫਾ ਹੈ ਭਾਜਪਾ ਦੀ ਸਰਕਾਰ, ਕਿਉਂਕਿ ਇਸ ਸਾਰੇ ਮਾਮਲੇ ਦੇ ਚੱਲਦੇ ਭਾਜਪਾ ਦੀ ਕੇਂਦਰ ਦੀ ਸਰਕਾਰ ਦੀ ਸਾਖ ਜਿਹੜੀ ਹੈ ਉਸ ਨੂੰ ਧੱਕਾ ਲੱਗਿਆ, ਉਸ ਨੂੰ ਸੱਟ ਪਹੁੰਚੀ ਹੈ, ਜਿਸ ਤੋਂ ਬਾਅਦ ਅਚਾਨਕ ਇੱਕ ਮੀਟਿੰਗ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਹੁੰਦੀ ਹੈ ਤੇ ਉਸ ਤੋਂ ਬਾਅਦ ਅਚਾਨਕ ਉਹ ਅਸਤੀਫਾ ਦੇ ਦਿੰਦੇ ਨੇ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਇਹ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ ਕਿ ਭਾਜਪਾ ਦੀ ਜਿਹੜੀ ਸਾਖ ਹੈ ਉਸ ਨੂੰ ਸੱਟ ਲੱਗਣ ਤੋਂ ਬਾਅਦ ਇਹ ਅਸਤੀਫਾ ਜਿਹੜਾ ਉਹ ਯਕੀਨੀ ਬਣਾਇਆ ਗਿਆ, ਪਰ ਇਸ ਦੇ ਵਿੱਚ ਕਿੰਨੀ ਸੱਚਾਈ ਹੈ ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਖੈਰ, ਜਿਹੜੇ ਸਾਬਕਾ ਰਾਜਪਾਲ banwari lal purohit ਨੇ, ਉਹਨਾਂ ਦੀ ਥਾਂ ਕੌਣ ਲਵੇਗਾ, ਇਹ ਚਰਚਾਵਾਂ ਹੁਣ ਦੁਬਾਰਾ ਸ਼ੁਰੂ ਹੋਈਆਂ ਹੋਈਆਂ। ਪਰ ਦੂਜੇ ਪਾਸੇ ਆਖਿਰਕਾਰ ਉਹਨਾਂ ਦਾ ਅਸਤੀਫਾ ਕਿਉਂ ਦਿੱਤਾ ਗਿਆ, ਉਹਨਾਂ ਦੇ ਵੱਲੋਂ ਇਹ ਅਸਤੀਫਾ ਕਿਸ ਵਾਸਤੇ ਦਿੱਤਾ ਗਿਆ, ਇਹਦਾ ਕਾਰਨ ਕੀ ਬਣਿਆ, ਉਸ ਵਾਸਤੇ ਜ਼ਰੂਰ ਇਹ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਰਾਜਪਾਲ ਆਪਣਾ ਕੰਮ ਸ਼ਾਇਦ ਸਹੀ ਤਰੀਕੇ ਨਾਲ ਨਹੀਂ ਕਰ ਸਕੇ ਜੋ ਕਿ ਭਾਜਪਾ ਦੀ ਕੇਂਦਰ ਸਰਕਾਰ ਚਾਹੁੰਦੀ ਸੀ, ਜਿਸ ਵਾਸਤੇ ਉਹਨਾਂ ਦਾ ਅਸਤੀਫਾ ਜਿਹੜਾ ਉਹ ਯਕੀਨੀ ਬਣਾਇਆ ਗਿਆ। ਇੱਕ ਇਹੋ ਜਿਹਾ ਨੈਰੇਟਿਵ ਹੈਗਾ ਆ ਜਿਹੜਾ ਸਾਹਮਣੇ ਆ ਰਿਹਾ ਆ ਔਰ ਇਸ ਨੈਰੇਟਿਵ ਦੇ ਮੱਦੇਨਜ਼ਰ ਹੀ ਹੁਣ ਇਹ ਚਰਚਾਵਾਂ ਛਿੜਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਰਾਜਪਾਲ ਰਹਿ ਚੁੱਕੇ ਬਨਵਾਰੀ ਲਾਲ ਪੁਰੋਹਿਤ ਜਿਹੜੇ ਨੇ ਉਹ ਸੂਤਰਾਂ ਮੁਤਾਬਕ ਭਾਵੇਂ ਕਿ ਉਸੇ ਤਰ੍ਹਾਂ ਕੰਮ ਕਰ ਰਹੇ ਸੀ ਜਿਸ ਤਰ੍ਹਾਂ ਭਾਜਪਾ ਦੀ ਕੇਂਦਰ ਦੀ ਸਰਕਾਰ ਨੇ ਉਹਨਾਂ ਨੂੰ ਕਿਹਾ ਸੀ, ਪਰ ਇਹ ਵੀ ਨਾਲ ਕਿਹਾ ਜਾ ਰਿਹਾ ਆ ਕਿ ਉਹਨਾਂ ਨੇ ਇਹ ਕੰਮ ਚਤੁਰਾਈ ਦੇ ਨਾਲ, ਹੁਸ਼ਿਆਰੀ ਦੇ ਨਾਲ ਨਹੀਂ ਕੀਤਾ। ਬਤੌਰ ਪ੍ਰਸ਼ਾਸਕ ਉਹਨਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਔਰ ਖਾਸ ਕਰਕੇ ਪਾਰਟੀ ਨਾਲ ਆਪਣੀ ਡਿਊਟੀ ਨਹੀਂ ਨਿਭਾਈ, ਜਿਸ ਵਾਸਤੇ ਉਹਨਾਂ ਨੂੰ ਆਖਰ ਅਸਤੀਫਾ ਦੇਣਾ ਪੈ ਗਿਆ। ਖੈਰ, ਇਸ ਨੈਰੇਟਿਵ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਵਕਤ ਆਉਣ ਤੇ ਸਾਹਮਣੇ ਆ ਹੀ ਜਾਵੇਗਾ, ਪਰ ਅਜੇ ਤੱਕ ਹੁਣ ਚਰਚਾਵਾਂ ਜਿਹੜੀਆਂ ਨੇ ਉਹ ਵੱਖਰੇ ਤੌਰ ਦੇ ਉੱਤੇ ਸ਼ੁਰੂ ਹੋ ਗਈਆਂ ਨੇ। ਇੱਕ ਪੱਖ ਇਹ ਵੀ ਕਹਿੰਦਾ ਪਿਆ ਹੈ ਕਿ ਰਾਜਪਾਲ ਰਹਿ ਚੁੱਕੇ ਬਨਵਾਰੀ ਲਾਲ ਪੁਰੋਹਿਤ ਜਿਹੜੇ ਨੇ ਉਹ ਬਿਰਧ ਹੋ ਚੁੱਕੇ ਸੀ ਔਰ ਭਾਜਪਾ ਨੂੰ ਉਹਨਾਂ ਦੇ ਇਵਜ਼ ਦੇ ਵਿੱਚ ਕੋਈ ਹੋਰ ਅਤੇ ਵੱਧ ਨੌਜਵਾਨ ਵਿਅਕਤੀ ਚਾਹੀਦਾ ਸੀ ਜੋ ਕਿ ਉਹਨਾਂ ਦੀ ਕੁਰਸੀ ਸਾਂਭ ਸਕੇ। ਪਰ ਇਹ ਵੀ ਅਜੇ ਤੱਕ ਕਿਆਸ ਰਾਈਆਂ ਨੇ, ਪੁਖਤਾ ਤੌਰ ਦੇ ਉੱਤੇ ਕੋਈ ਵੀ ਬਿਆਨ ਅਜੇ ਤੱਕ ਸਾਹਮਣੇ ਨਹੀਂ ਆ ਸਕਿਆ। ਆਉਣ ਵਾਲੇ ਸਮੇਂ ਦੇ ਵਿੱਚ ਆਵੇਗਾ ਜਾਂ ਨਹੀਂ ਇਹ ਸਮਾਂ ਦੱਸੇਗਾ, ਪਰ ਫਿਲਹਾਲ ਨਵਾਂ ਸਵਾਲ ਇਹ ਖੜਾ ਹੋ ਗਿਆ ਕਿ ਪੰਜਾਬ ਦਾ ਨਵਾਂ ਰਾਜਪਾਲ ਆਖਰ ਕੌਣ ਬਣੇਗਾ? ਕਿ ਕਿਰਨ ਬੇਦੀ ਜਿਵੇਂ ਕਿ ਚਰਚਾਵਾਂ ਦਾ ਵਿਸ਼ਾ ਬਣੇ ਹੋਏ ਨੇ ਉਹ ਬਣਨਗੇ ਨਵੇਂ ਰਾਜਪਾਲ, ਜਾਂ ਫਿਰ ਕਿਸੇ ਹੋਰ ਨੂੰ ਭਾਜਪਾ ਦੀ ਕੇਂਦਰ ਸਰਕਾਰ ਇਹ ਕਮਾਨ ਸੌਂਪੇਗੀ? ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵੀ ਨਜ਼ਦੀਕ ਨੇ, ਨਵੀਂ ਸਰਕਾਰ ਕਿਹਦੀ ਬਣਦੀ ਹੈ ਤੇ ਰਾਜਪਾਲ ਕਿਹਦਾ ਹੁੰਦਾ ਇਹ ਤਾਂ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.